ਧੰਨ ਸਤਿਗੁਰੂ, ਧੰਨ ਸਤਿਗੁਰਾਂ ਦੇ ਲਾਲ, ਧੰਨ ਉਹ ਸ਼ਹੀਦ ਸਿੰਘ ਜਿਨ੍ਹਾਂ ਨੇ ਧਰਮ ਵਾਸਤੇ ਐਡੀਆਂ ਐਡੀਆਂ ਕੁਰਬਾਨੀਆਂ ਕੀਤੀਆਂ। ਅੱਜ ਆਪਾਂ ਉਹਨਾਂ ਦੇ ਦਿਹਾੜੇ ਮਨਾਉਂਦੇ ਹਾਂ। ਇਤਿਹਾਸ ਦੇ ਵਿੱਚ ਲਿਖਿਆ, ਗੁਰੂ ਸਾਹਿਬਾਂ ਨੇ ਬਚਨ ਕੀਤੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ
ਕਈ ਹਜ਼ਾਰ।
ਕਈ ਹਜ਼ਾਰ। ਦਮਦਮਾ ਸਾਹਿਬ ਜਦੋਂ ਗੁਰੂ ਸਾਹਿਬ ਆਏ, ਸਵਾ ਲੱਖ ਮਾਈ ਭਾਈ ਪ੍ਰਾਣੀ ਨੇ ਅੰਮ੍ਰਿਤ ਛਕਿਆ ਉੱਥੇ। ਜੀਵਤ ਕਈ ਹਜ਼ਾਰ। ਅੱਜ ਵੀ ਆਪਾਂ ਹਜ਼ਾਰਾਂ ਦੀ ਗਿਣਤੀ 'ਚ ਜਿਉਂਦੇ ਹੁੰਦੇ ਹਾਂ। ਹਰ ਜੋੜ ਮੇਲੇ ਦੇ ਉੱਤੇ ਜਦੋਂ ਸਾਹਿਬਜ਼ਾਦਿਆਂ ਦਾ ਜੋੜ ਮੇਲਾ ਆਉਂਦਾ ਨਾ, ਸਾਰੀ ਦੁਨੀਆ 'ਚ ਵਸਦੇ ਸਿੱਖਾਂ ਦੇ ਵਿੱਚ ਹੁਣ ਲਾ ਲਓ ਹਿਸਾਬ ਕਿੰਨੀਆਂ ਸੰਗਤਾਂ ਅੰਮ੍ਰਿਤ ਛਕਦੀਆਂ ਹੋਣਗੀਆਂ। ਕਿਤੇ ਚਾਲੀ, ਕਿਤੇ ਪੰਜਾਹ, ਕਿਤੇ ਸੌ, ਕਿਤੇ ਦੋ ਸੌ, ਕਿਤੇ ਚਾਰ ਸੌ। ਸਮਝੋ ਆਪਾਂ ਜਿਉਂਦੇ ਹੋ ਰਹੇ ਹਾਂ, ਜਿਉਂਦੇ ਜੀਵਨ ਮਿਲ ਰਿਹਾ, ਸਾਡੀ ਆਤਮਾ ਜਿਉਂਦੀ ਹੋ ਰਹੀ ਹੈ। ਜੀਵਤ ਕਈ ਹਜ਼ਾਰ। ਬਾਣੀ ਕਹਿੰਦੀ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ।
ਜੀਵੈ ਕੋਏ।
ਕਹਿੰਦੇ ਉਹ ਜਿਉਂਦਾ ਜਿਹਦੇ ਮਨ ਦੇ ਵਿੱਚ ਰੱਬ ਵਸਦਾ, ਰੱਬ ਉਹ ਜੀਵਤ ਹੈ ਜਿਹਦੇ ਮਨ 'ਚ ਪਰਮਾਤਮਾ ਵਸਦਾ ਹੈ। ਜਿਹਦੇ ਮਨ ਦੇ ਵਿੱਚ ਪਰਮਾਤਮਾ ਨਹੀਂ, ਉਹ ਮਰਿਆਂ ਦੇ ਬਰਾਬਰ ਹੈ, ਮਰਿਆਂ ਦੇ। ਸੋ ਫਿਰ ਜਦੋਂ ਰਾਤ ਪਈ ਨਾ, ਰਾਤ ਆ ਵਿਚਾਰ ਕਰਕੇ ਹੀ ਸਮਾਪਤੀ ਕਰ ਦੇਣੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਪੜ੍ਹਦੇ ਪਏ ਹੈ, ਦੇਹ ਸ਼ਿਵਾ ਵਰ ਮੋਹ ਇਹ, ਸ਼ੁਭ ਕਰਮਨ ਤੇ ਕਬਹੂ ਨਾ ਟਰੂ ਨਾ ਡਰੂ, ਆਰਸੈ ਜਬ ਜਾਏ ਲਰੂ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਜਬ ਲਾਲਚ ਹੋ ਗੁਣ ਤੋਂ ਉਚਰੂ, ਜਬ ਆਪ ਕੀ ਔਧ ਨਿਧਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੂ।
ਤਬ ਜੂਝ ਮਰੋ।
ਸਿੰਘਾਂ ਨੇ ਵੇਖ ਲਿਆ ਕਿ ਗੁਰੂ